ਖਬਰ ਫਿਲੌਰ ਤੋਂ ਹੈ, ਜਿੱਥੇ ਕਿ ਨੈਸ਼ਨਲ ਹਾਈਵੇ ਤੇ ਆਲੂਆਂ ਨਾਲ ਭਰੀ ਟਰੈਕਟਰ ਟਰੈਲੀ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਹਾਦਸੇ ਦੌਰਾਨ ਜਿੱਥੇ ਟਰੈਕਟਰ ਦੇ 2 ਟੁਕੜੇ ਹੋ ਗਏ, ਉੱਥੇ ਹੀ ਇਸ ਹਾਦਸੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਦੱਸਿਆ ਜਾ ਰਿਹਾ ਕਿ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਆਲੂਆਂ ਨਾਲ ਭਰਿਆ ਟਰੈਕਟਰ ਟਰੈਲੀ ਫਲਾਈਓਵਰ ਤੇ ਚੜ੍ਹਨ ਲੱਗਾ ਸੀ, ਤਾਂ ਅਚਾਨਕ ਹੀ ਟਰੈਕਟਰ ਦਾ ਜ਼ਿਆਦਾ ਜ਼ੋਰ ਲੱਗਣ ਕਾਰਨ ਟਰੈਕਟਰ ਦੇ 2 ਟੁਕੜੇ ਹੋ ਗਏ। ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਤੇ ਕ੍ਰੇਨ ਦੀ ਮਦਦ ਨਾਲ ਟਰੈਕਟਰ ਟਰੈਲੀ ਨੂੰ ਇੱਕ ਪਾਸੇ ਕਰਵਾ ਕੇ ਟ੍ਰੈਫਿਕ ਨੂੰ ਚਾਲੂ ਕਰਵਾਇਆ। ਇੱਥੇ ਦੱਸ ਦਈਏ ਕਿ ਇਸ ਹਾਦਸੇ ਕਾਰਨ ਨੈਸ਼ਨਲ ਹਾਈਵੇ ਤੇ ਵਾਹਨਾਂ ਕਾਰਨ ਲੰਮਾ ਜਾਮ ਲੱਗ ਗਿਆ, ਜੋ ਕਿ 3-4 ਘੰਟੇ ਬਾਅਦ ਚਾਲੂ ਹੋਇਆ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਭਾਜੀ, ਇੱਕ ਐਕਸੀਡੈਂਟ ਹੋਇਆ ਹਾਈਵੇ ਤੇ ਓਵਰ ਟਰਾਲੀ ਸੀਗੀ ਆਲੂਆਂ ਨਾਲ ਭਰੀ ਹੋਈ, ਕੀ ਕਹਿਣਾ ਚਾਹੁੰਦੇ ਆ?
ਜੀ। ਇਹਦੇ ਵਿੱਚ ਸਾਨੂੰ ਕਿਸੇ ਰਾਹਗੀਰ ਨੇ ਕਾਲ ਕੀਤੀ ਸੀ। ਅਸੀਂ ਆਪਣੇ ਹਾਲਟਿੰਗ ਪੁਆਇੰਟ ਤੇ ਖੜੇ ਸੀ, ਸਾਨੂੰ ਰਾਹਗੀਰ ਨੇ ਕਾਲ ਕੀਤੀ ਕਿ ਅੱਗੇ ਹਲਕਾ ਜਿਹਾ ਜਾਮ ਲੱਗਾ, ਹੋ ਸਕਦਾ ਟਰੈਕਟਰ ਦਾ ਕੋਈ ਚੱਕਰ ਆ, ਕੋਈ ਟਰਾਲੀ ਖੜੀ ਆ ਦੋ ਲਾਈਨਾਂ ਨੂੰ ਬਲੌਕ ਕਰਕੇ। ਅਸੀਂ ਮੌਕੇ ਤੇ ਆ ਕੇ ਦੇਖਿਆ ਕਿ ਟਰਾਲੀ ਆਲੂਆਂ ਨਾਲ ਲੋਡ ਸੀ, ਨਵਾਂ ਟਰੈਕਟਰ ਆ ਜੀ, ਨਾ ਟਰੈਕਟਰ ਚਾਲਕ ਕੋਲ ਕੋਈ ਲਾਇਸੈਂਸ ਆ, ਨਾ ਉਹਦੇ ਕਾਗਜ਼ ਪੱਤਰ ਆ, ਤੇ ਟਰਾਲੀ ਓਵਰਲੋਡ ਹੋਣ ਕਰਕੇ ਟਰੈਕਟਰ ਦੋ ਹਿੱਸਿਆਂ 'ਚ ਵੰਡਿਆ ਗਿਆ।
ਕੀ
ਕਰਕੇ ਬਾਰ-ਬਾਰ ਅਸੀਂ ਕਹਿੰਦੇ ਆ ਵੀ ਕੋਈ ਵੀ ਓਵਰਲੋਡ ਨਾ ਚੱਲੇ, ਆਪਣੇ ਡਾਕੂਮੈਂਟ ਕੋਲ ਨਾਲ ਰੱਖੋ, ਰੱਬ ਨਾ ਕਰੇ ਕੋਈ ਮਿਸ ਹੈਪਨਿੰਗ ਹੋ ਜਾਂਦੀ, ਕੋਈ ਵਿੱਚ ਉਹਦੇ ਜਿਸ ਤਰ੍ਹਾਂ ਟਰੈਕਟਰ ਤੇ ਟਰਾਲੀ ਇਕੱਠੇ ਹੋਏ ਨੇ ਤੇ ਉਹ ਵਿੱਚ ਟਰੈਕਟਰ ਚਾਲਕ ਆ ਜਾਂਦਾ, ਦੱਸੋ ਉਹਨੂੰ ਉਹ ਹੈ ਸੀ ਕੋਈ ਗੱਲਬਾਤ ਬਚਣ ਦੇ ਕੋਈ ਹੱਲ ਕਰਨਾ
ਜੇ ਹਿਸਾਬ ਨਾਲ ਦੇਖਿਆ ਟਰੈਕਟਰ ਦੇ ਦੋ ਹਿੱਸੇ ਹੋ ਗਏ ਆ, ਇਹ ਓਵਰਲੋਡ ਹੋਣ ਕਾਰਨ ਹੋਇਆ,
ਜੀ। ਬਿਲਕੁਲ ਜੀ, ਦੇਖਣ ਤਾਂ ਇਹੀ ਲੱਗਦਾ ਕਿਉਂਕਿ ਅਜੇ ਸਟਾਰਟਿੰਗ ਓਵਰ ਬ੍ਰਿਜ ਤੋਂ ਜਾ ਰਿਹਾ ਟਰੈਕਟਰ, ਨਵਾਂ ਟਰੈਕਟਰ ਆ, ਟਰੈਕਟਰ ਚੜ੍ਹਦੇ ਸਾਰ ਹੀ ਟਰੈਕਟਰ ਦੋ ਹਿੱਸੇ ਹੋ ਗਏ।
ਦੋ ਹਿੱਸੇ ਹੋ ਗਏ।
ਉਹਦਾ ਕਾਰਨ ਇਹੀ ਆ ਵੀ ਟਰੈਕਟਰ ਨੂੰ ਜਿਹੜਾ ਲੋਡ ਆ, ਵਜਨ ਆ, ਉਹ ਪਿੱਛੇ ਵਜਨ ਆ, ਉਹਦੇ ਹੈਸੀਅਤ ਤੋਂ ਜ਼ਿਆਦਾ ਉਹਨੂੰ ਵਜਨ ਦਿੱਤਾ ਗਿਆ। ਤਾਂ ਇਹ ਜਾਨੀ ਇਨਸਾਨ ਤੋਂ ਬਚਾਇਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਉਹਨੂੰ ਪਹਿਲਾਂ ਇਹੀ ਆ ਕੇ ਪੁੱਛਿਆ ਗਿਆ ਕਿ ਤੇਰੇ ਕੋਲ ਸੱਟ ਚੋਟ ਤਾਂ ਨਹੀਂ ਲੱਗੀ? ਉਹ ਕਹਿੰਦਾ ਮੇਰੇ ਸੱਟ ਚੋਟ ਤੋਂ ਬਚਾਇਆ।
ਟ੍ਰੈਫਿਕ ਅਨੁਕੂਲ ਚੱਲ ਰਹੀ ਹੈ ਬਿਲਕੁਲ।
ਟ੍ਰੈਫਿਕ ਦੀਆਂ ਦੋ ਲਾਈਨਾਂ ਬਲੌਕ ਹੈ ਜੀ, ਇੱਕ ਲਾਈਨ ਚੱਲ ਰਹੀ ਆ, ਹਲਕਾ ਜਾਮ ਹੈ ਜੀ।
ਹਾਂਜੀ, ਠੀਕ ਹੈ ਜੀ,
ਕੋਸ਼ਿਸ਼ ਕਰ ਰਹੇ ਆ ਜੀ ਜਲਦੀ ਜਲਦੀ ਜੇ ਕੋਈ ਇਹ ਸਾਡੇ ਮਦਦ ਕਰਨ, ਟਰੈਕਟਰ ਚਾਲਕ ਵੀ ਨਾਲ ਦੂਜੇ ਦਾ, ਇਹਨਾਂ ਨੂੰ ਤੋਂ ਹੈਡਰਾ ਮੰਗਾ ਕੇ ਤੇ ਇਹਨੂੰ ਸਾਈਡ ਤੇ ਕਰਵਾਈਏ, ਕਿਉਂਕਿ ਲੋਡ ਹੈ ਟਰਾਲੀ, ਇਸ ਕਰਕੇ ਕਈ ਐਂਗਲ ਤੋਂ ਦੇਖਣਾ ਪੈਣਾ, ਪਿੱਛੇ ਨੂੰ ਟਰਾਲੀ ਜਾ ਸਕਦੀ।
Thank.
ਖਬਰ ਫਿਲੌਰ ਤੋਂ ਹੈ, ਜਿੱਥੇ ਕਿ ਨੈਸ਼ਨਲ ਹਾਈਵੇ ਤੇ ਆਲੂਆਂ ਨਾਲ ਭਰੀ ਟਰੈਕਟਰ ਟਰੈਲੀ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਹਾਦਸੇ ਦੌਰਾਨ ਜਿੱਥੇ ਟਰੈਕਟਰ ਦੇ 2 ਟੁਕੜੇ ਹੋ ਗਏ, ਉੱਥੇ ਹੀ ਇਸ ਹਾਦਸੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਦੱਸਿਆ ਜਾ ਰਿਹਾ ਕਿ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਆਲੂਆਂ ਨਾਲ ਭਰਿਆ ਟਰੈਕਟਰ ਟਰੈਲੀ ਫਲਾਈਓਵਰ ਤੇ ਚੜ੍ਹਨ ਲੱਗਾ ਸੀ, ਤਾਂ ਅਚਾਨਕ ਹੀ ਟਰੈਕਟਰ ਦਾ ਜ਼ਿਆਦਾ ਜ਼ੋਰ ਲੱਗਣ ਕਾਰਨ ਟਰੈਕਟਰ ਦੇ 2 ਟੁਕੜੇ ਹੋ ਗਏ। ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਤੇ ਕ੍ਰੇਨ ਦੀ ਮਦਦ ਨਾਲ ਟਰੈਕਟਰ ਟਰੈਲੀ ਨੂੰ ਇੱਕ ਪਾਸੇ ਕਰਵਾ ਕੇ ਟ੍ਰੈਫਿਕ ਨੂੰ ਚਾਲੂ ਕਰਵਾਇਆ। ਇੱਥੇ ਦੱਸ ਦਈਏ ਕਿ ਇਸ ਹਾਦਸੇ ਕਾਰਨ ਨੈਸ਼ਨਲ ਹਾਈਵੇ ਤੇ ਵਾਹਨਾਂ ਕਾਰਨ ਲੰਮਾ ਜਾਮ ਲੱਗ ਗਿਆ, ਜੋ ਕਿ 3-4 ਘੰਟੇ ਬਾਅਦ ਚਾਲੂ ਹੋਇਆ।
ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।